ਜੀ ਜਾਣ ਆਸਾ ਮਹੱਲਾ ਤੀਜਾ ਸ਼ਬਦੋਂ ਹੀ ਭਗਤ ਜਾਪ ਦੇ ਜਿਨਕੀ ਬਾਣੀ ਸੱਚੀ ਹੋਏ ਵਿੱਚੋਂ ਆਪ ਗਿਆ ਨਾਉ ਮੰਨਿਆ ਸੱਚ ਮਲਾਵਾ ਹੋਏ ਹਰ ਹਰ ਨਾਮ ਜਨ ਕੀ ਪਤ ਹੋਏ ਸਫਲ ਤਿੰਨਾ ਕਾ ਜਨਮ ਹੈ ਤਿਨ ਮਾਨੈ ਸਭ ਕੋਏ ਰਹਾਉ ਹਉ ਮੈਂ ਮੇਰਾ ਜਾਤ ਹੈ ਹਤ ਕ੍ਰੋਧ ਅਭਮਾਨ ਸ਼ਬਦੰਮਾਰਾ ਤਾਂ ਜਾਤ ਜਾਈ ਜੋਤੀ ਜੋਤ ਮਿਲੈ ਭਗਵਾਨ ਪੂਰਾ ਸਤਗੁਰ ਭੇਟਿਆ ਸਫਲ ਜਨਮ ਹਮਾਰਾ ਨਾਮ ਨਵੇਂ ਨਿਧ ਪਾਇਆ ਭਰੇ ਅਖੋਟ ਪੰਡਾਰਾ ਆਵਹਿ ਇਸ ਰਾਸੀ ਕੇ ਵਪਾਰੀ ਜਿਨ੍ਹਾਂ ਨਾਮ ਪਿਆਰਾ ਗੁਰਮੁਖ ਹੋਵੇ ਸੋ ਧਨ ਪਾਏ ਤਿਨਾਂ ਅੰਤਰ ਸ਼ਬਦ ਵਿਚਾਰਾ ਭਗਤੀ ਸਾਰ ਨਾ ਜਾਣਨੀ ਮਨਮੁਖ ਅਹੰਕਾਰੀ ਤਰੋ ਆਪ ਖੁਆਇਨ ਜੂ ਐ ਬਾਜੀ ਹਾਰੀ ਬਿਨ ਪਿਆਰੈ ਭਗਤ ਨਾ ਹੋਵੇਈ ਨਾ ਸੁਖ ਹੋਏ ਸਰੀਰ ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰ ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ ਹਿਰਦਾਇ ਕੋ ਨਾਮ ਵਸੈ ਹਮੈ ਦੁਬਦਾ ਮਾਰ ਭਗਤਾਂ ਕੀ ਜਤ ਪਤ ਏਕੋ ਨਾਮ ਹੈ ਆਪੇ ਲੈ ਸਵਾਰ ਸਦਾ ਸਰਨਾਈ ਤਿਸ ਕੀ ਜਿਉ ਭਾਵੈ ਤਿਉ ਕਾਰਜ ਸਾਰ ਭਗਤ ਨਰਾਲੀ ਅੱਲਾਹ ਦੀ ਜਾਪੈ ਗੁਰ ਵਿਚਾਰ ਨਾਨਕ ਨਾਮ ਹਿਰਦੈ ਵਸੈ ਪੈ ਭਗਤੀ ਨਾਮ ਸਵਾਰ ਆਸਾ ਮਹੱਲਾ ਤੀਜਾ ਅਨਰਸ ਮੈਂ ਭੁਲਾਇਆ ਬਿਨ ਨਾਮੈ ਦੁਖ ਪਾਈ ਸਤਿਗੁਰੂ ਪ੍ਰਖ ਨਾ ਭੇਟਿਓ ਜੇ ਸੱਚੀ ਬੂਝ 부ਝਾਈ ਏ ਮਨ ਮੇਰੇ ਬਾਬਲੇ ਹਰ ਰਸ ਚਖ ਸਾਧ ਪਾਈ ਅਨਰਸ ਲਾਗਾ ਤੂੰ ਫਿਰਹਿ ਬਿਰਥਾ ਜਨਮ ਗਵਾਈ ਰਹਾ ਇਸ ਯੁਗ ਮਹ ਗੁਰਮਖ ਨਿਰਮਲਿ ਸਚ ਨਾਮ ਰਹਿ ਲਿਵ ਲਾਈ ਬਿਨ ਕਰਮਾ ਕਿਸ ਪਾਈਐ ਨਾਹੀ ਕਿਆ ਕਰ ਕਹਿਆ ਜਾਈ ਆਪਿ ਪਛਾਨ ਹੈ ਸ਼ਬਦ ਮਰਹਿ ਮਨਹੁ ਤਜਿ ਵਿਚਾਰ ਗੁਰ ਸਰਨਾਈ ਭਜ ਪਏ ਬਖਸ਼ੇ ਬਖਸ਼ਣ ਹਾਰ ਬਿਨ ਨਾਮੈ ਸੁਖ ਨਾ ਪਾਈਐ ਨਾ ਦੁਖ ਵਿਚੋਂ ਜਾਈ ਇਹੋ ਜਗ ਮਾਇਆ ਮੋਹਿ ਵਿਆਪਿਆ ਦੂਜੈ ਭਰਮ ਭੁਲਾਏ ਦੁਹਾਗਣੀ ਪੇਰ ਕੀ ਸਾਰ ਨਾ ਜਾਣੀ ਕਿਆ ਕਰ ਕਰਹਿ ਸ਼ਿੰਗਾਰ ਪਨ ਦਿਨ ਸਦਾ ਜਲਦੀਆਂ ਫਿਰਹਿ ਸੇਜੈ ਰਵੈ ਨਾ ਪਤਾਰ ਸੁਹਾਗਣੀ ਮਹਿਲ ਪਾਇਆ ਵਿਚੋ ਆਪ ਗੁਆਏ ਗੁਰ ਸ਼ਬਦੀ ਸ਼ਿੰਗਾਰੀਆਂ ਆਪਣੇ ਸਹਿ ਲਈਆਂ ਮਲਾਈ ਮਰਨਾ ਮਨੁ ਹੋ ਵਿਸਾਰਿਆ ਮਾਇਆ ਮੋਹ ਗੁਬਾਰ ਮਨ ਮੁਖ ਮਰ ਮਰ ਜੰਮਹਿ ਭੀ ਮਰਹਿ ਜਮਦਰ ਹੋਏ ਖੁਆਰ ਆਪ ਮਲਾਇਨ ਸੇ ਮਿਲੇ ਗੁਰ ਸ਼ਬਦ ਵਿਚਾਰ ਨਾਨਕ ਨਾਮ ਸਮਾਣੇ ਮੁਖ ਉਜਲੇ ਤਿਤ ਸਚੈ ਦਰਬਾਰ ਆਸਾ ਮਹੱਲਾ ਪੰਜਵਾਂ ਅਸ਼ਟਪਦੀਆਂ ਕਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਪੰਜ ਮਨਾਈ ਪੰਜ ਰਸਾਈ ਪੰਜ ਵਸਾਈ ਪੰਜ ਗੁਆਈ ਇਨ ਬਿਦ ਨਗਰ ਉਠਾ ਮੇਰੇ ਭਾਈ ਦੁਰਤ ਗਿਆ ਗੁਰ ਗਿਆਨ ਦਿਰਡਾਈ ਰਹਾਉ ਸਾਚ ਧਰਮ ਕੀ ਕਰਦੀਨੀ ਵਾਰ ਫਰਹੀ ਮੁਹਕਮ ਗੁਰ ਗਿਆਨ ਵਿਚਾਰ ਨਾਮ ਖੇਤੀ ਬੀਜੋ ਭਾਈ ਮੀਤ ਸੌਦਾ ਕਰੋ ਗੁਰ ਸੇਵੋ ਨੀਤ ਸ਼ਾਂਤ ਸਹਜ ਸੁਖ ਕੀ ਸਭਾਟ ਸਾਹਾ ਵਪਾਰੀ ਏਕੈ ਥਾਟ ਜੇ ਜੀਆ ਦਨ ਕੋ ਲੇ ਨਾ ਜਗਾਤ ਸਤਗੁਰ ਕਰਦੀਨੀ ਤੁਰ ਕੀ ਛਾਪ ਵਕਰ ਨਾਮ ਲਦਖੇ ਪੁਚਲਾਵੋ ਲੈ ਲਾਹਾ ਗੁਰਮੁਖ ਘਰ ਆਵੋ ਸਤਗੁਰ ਸਾਹੁ ਸਿੱਖ ਵਣਜਾਰੀ ਪੂੰਜੀ ਨਾਮ ਲੇਖਾ ਸਾਚ ਸੁਮਹਾਰੀ ਸੋ ਵਸੈ ਇਤਕਰ ਜਿਸ ਗੁਰ ਪੂਰਾ ਸੇਵ ਅਬ ਚਲ ਨਗਰੀ ਨਾਨਕ ਦੇਵ ਅਸਾਬਰੀ ਮਹੱਲਾ ਪੰਜਵਾਂ ਘਰ ਤੀਜਾ ਏਕਾ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਹਰਿ ਸਿਉ ਲਾਗੀ ਪ੍ਰੀਤ ਸਾਧ ਸੰਗ ਹਰ ਹਰ ਜਪਤ ਨਿਰਮਲ ਸਾਚੀ ਰੀਤ ਰਹਾਉ ਦਰਸ਼ਨ ਕੀ ਪਿਆਸ ਘਣੀ ਚਿਤਵਤ ਅਨੇਕ ਪ੍ਰਕਾਰ ਕਰੋ ਅਨਗ੍ਰਹ ਪਾਰ ਬ੍ਰਹਮ ਫਰ ਕਿਰਪਾ ਧਾਰਮ ਰਾਰ ਮਨ ਪਰਦੇਸੀ ਆਇਆ ਮਿਲੇਉ ਸਾਧਕੈ ਸੰਗ ਜਿਸ ਵਖਰ ਕੋ ਚਾਹਤਾ ਸੋ ਪਾਇਉ ਨਾਮਹਿ ਰੰਗ ਜੀਤੇ ਮਾਇਆ ਰੰਗ ਰਸ ਬਿਨਸ ਜਾਹੀ ਖਿਨ ਮਾਹੀ ਭਗਤ ਰਤੇ ਤੇਰੇ ਨਾਮ ਸਿਉ ਸੁਖ ਪੁੰਚ ਹੈ ਸਭ ਠਾਈ ਸਭ ਜਗ ਚਲ ਤਉ ਪੇਖੀ ਐ ਨਿਹਚਲ ਹਰ ਕੋ ਨਾਮ ਕਰ ਮਿੱਤਰਾਈ ਸਾਧ ਸਿਉ ਨਿਹਚਲ ਪਾਵਹਿ ਠਾਉ ਮੀਤ ਸਾਜਨ ਸੁਤ ਬੰਦ ਪਾ ਕੋ ਹੋਤ ਨਾ ਸਾਥ ਏਕ ਨਿਵਾਹੁ ਰਾਮ ਨਾਮ ਦੀਨਾ ਕਾ ਪ੍ਰਭ ਨਾਥ ਚਰਨ ਕਮਲ ਬੋਹਿਤ ਭਏ ਲਗ ਸਾਗਰ ਤਰਿਉ ਤੇ ਭੇਟਿਉ ਪੂਰਾ ਸਤਗੁਰੂ ਸਾਚਾ ਪ੍ਰਭ ਸਿਉ ਨੇਹ ਸਾਜ ਤੇਰੇ ਕੀ ਜਾਚਨਾ ਵਿਸਰਨਾ ਸਾਸ ਗਰਾਸ ਜੋ ਤੁਧ ਭਾਵੈ ਸੋ ਭਲਾ ਤੇਰੇ ਭਣ ਕਾਰਜ ਰਾਸ ਸੁਖ ਸਾਗਰ ਪ੍ਰੀਤਮ ਮਿਲੇ ਉਪਜੇ ਮਹਾ ਆਨੰਦ ਕਹੋ ਨਾਨਕ ਸਭ ਦੁਖ ਮਿਟੇ ਪ੍ਰਭ ਭੇਟੀ ਪਰਮ ਆਨੰਦ ਫਾਸਾ ਮਹੱਲਾ ਪੰਜਵਾਂ ਬਿਰਹੜੀ ਘਰ ਚੌਥਾ ਸ਼ੰਤਾਂ ਕੀ ਜੱਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਰ ਬ੍ਰਹਮ ਪ੍ਰਭ ਸਿਮਰੀਐ ਪਿਆਰੀ ਦਰਸ਼ਨ ਕਉ ਬਲ ਜਾਓ ਜਿਸ ਸਿਮਰਤ ਦੁਖ ਬੀਸਰਹਿ ਪਿਆਰੀ ਸੋ ਕਿਉ ਤਜਣਾ ਜਾਇ ਇਹ ਤਨ ਵੇਚੀ ਸੰਤ ਪਹਿ ਪਿਆਰੀ ਪ੍ਰੀਤਮ ਦੇ ਮਲਾਈ ਸੁਖ ਸ਼ਿੰਗਾਰ ਵਿਖਿਆ ਕੇ ਫੀਕੇ ਤਜ ਛੋਡੇ ਮੇਰੀ ਮਾਈ ਕਾਮ ਕ੍ਰੋਧ ਲੋਭ ਤਜ ਗਏ ਪਿਆਰੀ ਸਤਿਗੁਰ ਚਰਨੀ ਪਾਈ ਜੋ ਜਨ ਰਾਤੇ ਰਾਮ ਸਿਉ ਪਿਆਰੀ ਅਨਤ ਨਾ ਕਾਉ ਜਾਇ ਹਰ ਦਸ ਜਿਨਨੀ ਚਾਖਿਆ ਪਿਆਰੀ ਤ੍ਰਿਪਤ ਰਹੀ ਆਗਾਈ ਅੰਚਲ ਗਹਿਆ ਸਾਧਕਾ ਨਾਨਕ ਭੈ ਸਾਗਿਰ ਪਾਰ ਪਰਾਇ ਜਨਮ ਮਰਨ ਦੁਖ ਕਟਿਐ ਪਿਆਰੀ ਜਾਬਤੀ ਤਿਆਹਰ ਰਾਈ ਸੁੰਦਰ ਸੁਗਰ ਸੁਜਾਨ ਪ੍ਰਭ ਮੀਰਾ ਜੀਵਨ ਦਰਸ ਦਿਖਾਏ ਜੋ ਜੀ ਤੁਜ ਤੇ ਬੀਛਰੇ ਪਿਆਰੇ ਜਨਮ ਮਰਹਿ ਵਿਖ ਖਾਈ ਜਿਸ ਤੂੰ ਮਿਲਹਿ ਸੁ ਮਿਲੇ ਪਿਆਰੇ ਤਿਸ ਕੈ ਲਾਗਉ ਪਾਈ ਜੋ ਸੁਖ ਦਰਸ਼ਨ ਪੇਖਤੇ ਪਿਆਰੇ ਮੁਖ ਤੇ ਕਹਿਣ ਨਾ ਜਾਈ ਸਾਚੀ ਪ੍ਰੀਤ ਨਾ ਟੁੱਟਈ ਪਿਆਰੇ ਜੁਗ ਜੁਗ ਰਹੀ ਸੁਮਾਈ ਜੋਤੁ ਸੁਭਾਵੈ ਸੋ ਭਲਾ ਪਿਆਰੀ ਤੇਰੀ ਅਮਰ ਰਜਾਈ ਨਾਨਕ ਰੰਗ ਰਤੇ ਨਾਰਾਇਣੈ ਪਿਆਰੀ ਮਾਤੇ ਸਹਿਜ ਸੁਭਾਈ ਸਭ ਬਿਦ ਤੁਮਹੀ ਜਾਣਤੇ ਪਿਆਰੇ ਕਿਸ ਪਹਿ ਕਹਉ ਸੁਨਾਇ ਤੂੰ ਦਾਤਾ ਜੀਆਂ ਸਭਨਾ ਕਾ ਤੇਰਾ ਦਿੱਤਾ ਪਹਿ ਰਹਿ ਖਾਈ ਸੋ ਕਦੁਖ ਤੇਰੀ ਆਗਿਆ ਪਿਆਰੀ ਦੂਜੀ ਨਾਹੀ ਜਾਈ ਜੋ ਤੂੰ ਕਰਾਮ ਹੈ ਸੋ ਕਰੀ ਪਿਆਰੀ ਅਵਰ ਕਿਛ ਕਰਨ ਨਾ ਜਾਈ ਦਿਨ ਰੈਣ ਸਭ ਸੁਹਾਵਣੀ ਪਿਆਰੀ ਜਿਤ ਜੱਪੀਐ ਹਰਨਾਮ ਸਾਈ ਕਾਰ ਕਮਾਵਣੀ ਪਿਆਰੀ ਤੁਰ ਮਸਤਕ ਲੇਖ ਲਖਾਈ ਏਕੋ ਆਪ ਵਰਤਦਾ ਪਿਆਰੀ ਘਟ ਘਟ ਰਹਿ ਆਸਮਾਈ ਸੰਸਾਰ ਕੂਪ ਤੇ ਉਧਰ ਲੈ ਪਿਆਰੇ ਨਾਨਕ ਹਰ ਸਰਨਾਈ ਰਾਗ ਆਸਾ ਮਹਲਾ